Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਦੁਖੀਆਂ ਦੀ ਹਰ ਅਰਜ਼ੋਈ ਸੁਣਦੇ ਨੇ। ਜੋ ਵੀ ਉਹਨਾਂ ਦੇ ਦਰ 'ਤੇ ਆਉਂਦਾ ਹੈ, ਕਦੇ ਵੀ ਖਾਲੀ ਨਹੀਂ ਮੁੜਦਾ। ਖਾਲਸਾ ਜੀ, ਜੇ ਕਦੇ ਵੀ ਕਿਸੇ ਦੀ ਜ਼ਿੰਦਗੀ ਵਿੱਚ ਅੱਜ ਕੱਲ੍ਹ ਦੁੱਖ ਹਨ, ਦੁਖੀ ਬੰਦੇ ਨੂੰ ਸਿਰਫ ਇੱਕ ਸਹਾਰਾ ਦੀ ਲੋੜ ਹੈ। ਖਾਲਸਾ ਜੀ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਦੁੱਖਾਂ ਤੋਂ ਛੁਟਕਾਰਾ ਪਾਓ ਅਤੇ ਗੁਰਬਾਣੀ ਵਿੱਚ ਧਿਆਨ ਦਿਓ ਖਾਲਸਾ ਜੀ, ਕਿਉਂਕਿ ਸਿਰਫ ਗੁਰਬਾਣੀ ਨੇ ਹੀ ਸਾਰੇ ਕਾਰਜ ਸਿੱਧ ਕਰਨੇ ਨੇ, ਗੁਰਬਾਣੀ ਨੇ ਹੀ ਤੁਹਾਡਾ ਸਾਥ ਦੇਣਾ ਹੈ ਅਤੇ ਗੁਰਬਾਣੀ ਰਾਹੀਂ ਹੀ ਤੁਸੀਂ ਆਪਣੇ ਦੁੱਖਾਂ ਕਲੇਸ਼ਾਂ ਨੂੰ ਦੂਰ ਕਰ ਸਕਦੇ ਹੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਨੋਧ ਸਿੰਘ ਜੀ, ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ, ਜੋ ਵੀ ਕਹਿੰਦੇ ਹਨ ਕਿ ਪਰਮਾਤਮਾ ਉਹਨਾਂ ਦੇ ਹੱਥ ਕਲਮ ਹੈ ਆਪਣੇ ਕਰਮ ਲਿਖਣ ਦੀ, ਸਾਡੇ ਕਰਮਾਂ ਨੂੰ ਸੁਧਾਰਨ ਲਈ। ਅਤੇ ਜਿਹੜੇ ਕਰਮ ਅਸੀਂ ਕਰਦੇ ਹਾਂ, ਚੰਗੇ ਕਰਮ ਚੰਗੀ ਲਿਸਟ 'ਚ ਲਿਖੇ ਜਾਂਦੇ ਨੇ ਅਤੇ ਬੁਰੇ ਕਰਮ ਮਾੜੀ ਲਿਸਟ 'ਚ। ਮਾੜੇ ਕਰਮਾਂ ਦੀ ਸਜ਼ਾ ਮਾੜਾ ਹੀ ਹੁੰਦਾ ਹੈ ਨਤੀਜਾ। ਖਾਲਸਾ ਜੀ, ਇਹ ਸਿਰਫ ਸਾਡੇ ਦਿਮਾਗ ਦਾ ਇੱਕ ਥੋਟ ਹੀ ਹੈ ਕਿ ਸਾਡੇ ਕੋਲ ਪਾਠ ਨਹੀਂ ਹੁੰਦਾ। ਸਾਡੇ ਕੋਲ ਪਾਠ ਕਿਉਂ ਨਹੀਂ ਹੁੰਦਾ? ਜੇ ਅਸੀਂ ਬਿਮਾਰ ਹੋਈਏ, ਅਸੀਂ ਦਵਾਈ ਖਾਣੀ ਹੋਵੇ ਨਾ ਖਾਲਸਾ ਜੀ, ਸਾਡੇ ਦਿਮਾਗ 'ਚ ਹੁੰਦਾ ਕਿ ਮੈਂ ਦਵਾਈ ਖਾਣੀ ਹੈ, ਨਹੀਂ ਤਾਂ ਮੈਂ ਬਿਮਾਰ ਹੋ ਜਾਵਾਂਗਾ। ਪਰ ਖਾਲਸਾ ਜੀ, ਸਾਧ ਸੰਗਤ ਜੀ, ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਅੱਜ ਜੇ ਮੈਂ ਪਾਠ ਨਾ ਕੀਤਾ, ਫਿਰ ਜੇ ਕਿਤੇ ਮੈਂ ਬਿਮਾਰ ਹੋ ਗਿਆ? ਗੁਰਬਾਣੀ ਨੂੰ ਆਪਣੀ ਦਵਾਈ, ਗੁਰਬਾਣੀ ਨੂੰ ਆਪਣੀ ਡੋਜ਼ ਬਣਾਓ, ਜਿਹਦੇ ਨਾਲ ਕਿ ਤੁਹਾਡਾ ਸਰੀਰ ਵੀ ਤੰਦਰੁਸਤ ਰਹੇਗਾ ਅਤੇ ਘਰ ਵੀ ਸੁਰੱਖਿਅਤ ਅਤੇ ਤੰਦਰੁਸਤ ਹੋਏਗਾ, ਘਰ ਵਿੱਚ ਵੀ ਕਲਾ ਕਲੇਸ਼ ਨਹੀਂ ਹੋਵੇਗੀ। ਖਾਲਸਾ ਜੀ, ਤੁਸੀਂ ਇਹ ਸੋਚੋ ਕਿ ਅਸੀਂ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਸੁਣਨੀ ਹੈ, ਪਾਠ ਕਰਨਾ ਹੈ। ਖਾਲਸਾ ਜੀ, ਇਹ ਤਾਂ ਮੈਂ ਕਹਿ ਨਹੀਂ ਰਹੀ ਕਿ ਜਪ ਤਪ ਕਰੋ, ਵੀ ਪਹਿਲਾਂ ਵਾਲੇ ਲੋਕ ਸੰਨਿਆਸ ਲੈ ਲੈਂਦੇ ਸੀ, ਘਰਾਂ ਨੂੰ ਛੱਡ ਕੇ ਜੰਗਲਾਂ ਵੱਲ ਚਲੇ ਜਾਂਦੇ ਸੀ। ਇਹੋ ਜਿਹਾ ਵੀ ਨਹੀਂ ਮੈਂ ਕੁਝ ਕਹਿ ਰਹੀ, ਸਿਰਫ ਇੰਨਾ ਕਹਿ ਰਹੀ ਹਾਂ ਕਿ ਅੱਜ ਕੱਲ੍ਹ ਕਲਯੁੱਗ ਦਾ ਟਾਈਮ ਹੈ, ਕਲਯੁੱਗ ਦਾ ਪਹਿਰਾ ਹੈ। ਸਿਰਫ ਤੁਸੀਂ ਦਿਨ ਵਿੱਚ 15-20 ਮਿੰਟ ਤਾਂ ਗੁਰੂ ਨੂੰ ਯਾਦ ਕਰੋ। ਚਲੋ ਇੱਕ ਟਾਈਮ ਸਵੇਰੇ ਜਾਂ ਸ਼ਾਮ ਤੁਸੀਂ ਉਹਦਾ ਸ਼ੁਕਰਾਨਾ ਤਾਂ ਕਰੋ ਕਿ Waheguru, ਸਵੇਰੇ ਦਿਨ ਚੜ੍ਹ ਗਿਆ ਹੈ, ਮੈਂ ਉੱਠ ਗਿਆ ਹਾਂ, ਤੰਦਰੁਸਤ ਸਰੀਰ ਬਖਸ਼ਿਆ ਹੈ, ਰਾਤ ਨੂੰ ਮੈਂ ਸੁੱਤਾ ਹਾਂ ਖਾਲਸਾ ਜੀ, Waheguru ਜੀ, ਅਤੇ ਹੁਣ ਮੈਂ ਉੱਠ ਗਿਆ ਹਾਂ, Waheguru ਤੇਰਾ ਸ਼ੁਕਰ ਹੈ। ਕਿਉਂਕਿ ਕਈ ਤਾਂ ਰਾਤ ਨੂੰ ਸੁੱਤੇ ਦੇ ਸੁੱਤੇ ਹੀ ਸੌਂ ਜਾਂਦੇ ਨੇ। ਖਾਲਸਾ ਜੀ, ਅੱਜ ਦੀ ਜੋ ਹੱਡਬੀਤੀ ਹੈ, ਉਹ ਇੱਕ ਭੈਣ ਦੀ ਹੈ। ਉਹ ਭੈਣ ਨੇ ਬਹੁਤ ਹੀ ਦੁਖਦਾਇਕ ਘਟਨਾ ਦੱਸੀ, ਸਾਨੂੰ ਵੀ ਸੁਣ ਕੇ ਬਹੁਤ ਦੁੱਖ ਲੱਗਿਆ। ਕਹਿੰਦੇ ਕਿ ਮੇਰੀ ਉਮਰ ਸਿਰਫ ਹਜੇ 26 ਸਾਲ ਦੀ ਹੈ, ਮੇਰੇ ਕੋਲ ਦੋ ਬੇਟੇ ਹਨ। ਕਹਿੰਦੇ ਕਿ ਮੈਂ ਜਦੋਂ ਦੋ ਬੇਟੇ ਨੇ, ਕਹਿੰਦੇ ਇੱਕ 4 ਸਾਲ ਦਾ ਅਤੇ ਇੱਕ 2 ਸਾਲ ਦਾ। ਅਤੇ ਕਹਿੰਦੇ ਕਿ ਮੇਰੇ ਪਤੀ ਦੀ ਡੈਥ ਹੋ ਗਈ ਹੈ, ਹੁਣ 1.5 ਸਾਲ ਹੋ ਗਿਆ ਸੀ। ਕਹਿੰਦੇ ਕਿ ਮੈਂ ਆਪਣੇ ਸੱਸ ਸਹੁਰਾ ਨਾਲ ਰਹਿੰਦੀ ਹਾਂ, ਚਲੋ ਘਰ ਦੇ ਵਿੱਚ ਸਭ ਠੀਕ ਹੈ, ਪਰ ਕਹਿੰਦੇ ਕਿ ਮੇਰਾ ਪਤੀ ਥੋੜ੍ਹਾ ਬਿਮਾਰ ਜਿਹਾ ਸੀ, ਅਚਾਨਕ ਹੀ ਅਟੈਕ ਆਉਣ ਨਾਲ ਉਹ ਵੀ ਮਤਲਬ ਦੁਨੀਆ ਤੋਂ ਚਲਾ ਗਿਆ। ਕਹਿੰਦੇ ਦੁੱਖ ਤਾਂ ਮੈਨੂੰ ਬਹੁਤ ਸੀ ਕਿ ਮੈਂ ਵੀ ਆਪਣਾ ਜੀਵਨ ਸਮਾਪਤ ਕਰਦਾ, ਪਰ ਨਹੀਂ, ਦੋ ਬੱਚਿਆਂ ਦਾ ਮੋਹ ਮਾਰਦਾ ਸੀ। ਲੋਕ ਬਹੁਤ ਗੱਲਾਂ ਕਰਦੇ ਕਿ ਤੇਰਾ ਵਿਆਹ ਕਰ ਦਿੰਦੇ ਹਾਂ, ਘਰ ਦੇ ਵੀ ਕਹਿੰਦੇ, ਸਾਰੇ ਹੀ ਕਹਿੰਦੇ ਕਿ ਚਲੋ ਅਸੀਂ ਤੇਰਾ ਵਿਆਹ ਕਰ ਦਿੰਦੇ ਹਾਂ। ਉਹ ਭੈਣ ਕਹਿੰਦੀ ਕਿ ਮੈਂ ਕਿਵੇਂ ਦੋ ਬੱਚਿਆਂ ਨੂੰ ਮੂੰਹ ਦੀ ਪਾਉਂਦੀ, ਵੀ ਦੂਜੇ ਵਿਆਹ 'ਤੇ ਵੀ ਹੁੰਦੀ ਅਤੇ ਦੂਜਾ ਵੀ ਮੇਰੇ ਬੱਚਿਆਂ ਨੂੰ ਕਿਵੇਂ ਕੋਈ ਆਪਣੇ ਪਿਓ ਵਰਗਾ ਪਿਆਰ ਦਿੰਦਾ। ਕਹਿੰਦੇ ਕਿ ਮੈਂ ਬਹੁਤ ਦੁਖੀ ਡਿਪਰੈਸ਼ਨ 'ਚ ਰਹੀ, ਸਾਲ ਤੱਕ ਮੈਂ ਡਿਪਰੈਸ਼ਨ 'ਚ ਰਹੀ। ਮੇਰੇ ਸਹੁਰੇ ਪਰਿਵਾਰ ਵਾਲਿਆਂ ਨੇ ਮੇਰੇ ਬੱਚਿਆਂ ਨੂੰ ਸੰਭਾਲਿਆ, ਮੇਰੇ ਜੇਠ ਅਤੇ ਜਠਾਣੀ ਜੋ ਕਿ ਮੇਰੇ ਬੱਚਿਆਂ ਦੀ ਦੇਖਭਾਲ ਕਰਦੇ, ਮੇਰੇ ਸੱਸ ਸਹੁਰਾ ਜੋ ਕਿ ਮੇਰੇ ਸਾਹਾਂ ਨਾਲ ਸਾਹ ਲੈਂਦੇ। ਕਹਿੰਦੇ ਮੇਰਾ ਬਿਲਕੁਲ ਪਰਮਾਤਮਾ ਤੋਂ ਭਰੋਸਾ ਉੱਠ ਚੁੱਕਿਆ ਸੀ ਕਿ ਪਰਮਾਤਮਾ ਨੇ ਇੰਨੀ ਛੋਟੀ ਉਮਰ 'ਚ ਮੈਨੂੰ ਦੁੱਖ ਰੋਗ ਲਾ ਦਿੱਤੇ ਨੇ, ਮੇਰਾ ਪਤੀ ਮੇਰੇ ਤੋਂ ਖੋਹ ਲਿਆ ਹੈ, ਮੇਰੇ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਹੀ ਖੋਹ ਲਿਆ ਹੈ। ਕਹਿੰਦੇ ਮੈਂ ਬਹੁਤ ਦੁਖੀ ਰਹਿਣਾ ਕਰਨਾ। ਕਹਿੰਦੇ ਮੇਰੀ ਨਨਾਣ ਸੀ ਜੋ ਕਿ ਮੈਨੂੰ ਹਮੇਸ਼ਾ ਦੱਸਦੀ ਕਿ ਤੂੰ ਗੁਰਦੁਆਰਾ ਸਾਹਿਬ ਜਾਇਆ ਕਰ, ਨਹੀਂ ਜਾਣਾ ਹੈ ਤੂੰ ਘਰੇ ਹੀ ਪਾਠ ਕਰਿਆ ਕਰ। ਖਾਲਸਾ ਜੀ, ਪਾਠ ਉਹਨਾਂ ਨੇ ਕਈ ਵਾਰ ਸਾਨੂੰ ਯੁਕਤੀ ਵੀ ਦੱਸੀ ਕਿ ਤੂੰ ਪੜ੍ਹੀ ਲਿਖੀ ਨਹੀਂ ਹੈ, ਚੱਲ ਕੋਈ ਨਹੀਂ, ਤੂੰ Waheguru ਦਾ ਸਿਮਰਨ ਕਰਿਆ ਕਰ। ਕਹਿੰਦੇ ਮੇਰਾ ਮਨ ਬਿਲਕੁਲ ਨਾ ਲੱਗਣਾ, ਮੈਂ ਐਵੇਂ ਜਿਵੇਂ ਪਰਮਾਤਮਾ ਤੋਂ ਬੇਮੁਖ ਹੋ ਗਈ ਹਾਂ। ਬੇਮੁਖ ਬੰਦਾ, ਕਹਿੰਦੇ ਜਿਹੜਾ ਪਰਮਾਤਮਾ ਤੋਂ ਵਿਮੁਖ ਹੋ ਜਾਂਦਾ ਨਾ, ਉਹ ਪੱਕਾ ਰੋਗੀ ਹੋ ਜਾਂਦਾ ਹੈ। ਕਹਿੰਦੇ ਮੈਨੂੰ ਕਦੀ ਕੋਈ ਬਿਮਾਰੀ ਲੱਗ ਜਾਣੀ, ਕਦੇ ਮੈਨੂੰ ਕੁਛ ਹੋ ਜਾਣਾ, ਕਦੇ ਮੈਨੂੰ ਕੁਛ ਹੋ ਜਾਣਾ। ਬੱਚਿਆਂ ਮੇਰਿਆਂ ਨੂੰ ਬਸ ਮੇਰੀ ਜੇਠ ਅਤੇ ਜਠਾਣੀ, ਮੇਰੀ ਸੱਸ ਅਤੇ ਸਹੁਰੇ ਨੇ ਸੰਭਾਲਣਾ। ਉਹ ਵੀ ਫਿਰ ਦੁਖੀ ਰਹਿਣ ਲੱਗ ਪਏ ਵੀ ਇੱਕ ਸਾਡਾ ਪੁੱਤ ਚਲਾ ਗਿਆ ਹੈ, ਦੂਸਰਾ ਸਾਡੀ ਨੂੰਹ ਵੀ ਹੁਣ ਐਵੇਂ ਬਿਮਾਰ ਰਹਿੰਦੀ ਹੈ। ਬਹੁਤ ਦੁਖੀ ਹੋ ਗਏ। ਘਰ ਦੇ ਵਿੱਚ ਡਿਪਰੈਸ਼ਨ, ਤੰਗੀ, ਪੈਸੇ ਦੀ ਤੰਗੀ, ਕਲ੍ਹਾ ਕਲੇਸ਼ ਰਹਿਣ ਲੱਗ ਪਿਆ। ਬਹੁਤ ਹੀ ਪਰੇਸ਼ਾਨ ਹੋ ਗਏ ਘਰ ਵਾਲੇ ਵੀ, ਕਿਉਂਕਿ ਖਾਲਸਾ ਜੀ, ਜਦੋਂ ਦੁੱਖ ਆਉਂਦੇ ਨੇ ਨਾ, ਤਾਂ ਇੰਨੇ ਛੱਪੜ ਫਾੜ ਕੇ ਆਉਂਦੇ ਨੇ ਕਿ ਕੀ ਕੀਤਾ ਜਾਵੇ। ਖੁਸ਼ੀਆਂ ਦੀ ਤਾਂ ਕੋਈ ਥਾਂ ਹੀ ਨਹੀਂ ਲੱਭਦੀ ਸੀ। ਕਹਿੰਦੇ ਕਿ ਮੈਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲਿਆ। ਹੁਣ ਮੈਂ ਘਰ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਉਂਦੀ ਹਾਂ ਸ਼ਹੀਦਾਂ ਸਿੰਘਾਂ ਦੀ, ਅਤੇ ਮੈਂ ਪਾਠ ਨਹੀਂ ਕਰ ਸਕਦੀ ਕਿਉਂਕਿ ਮੈਂ ਅਨਪੜ੍ਹ ਸੀ। ਮੈਂ Waheguru ਦਾ ਜਾਪ ਕਰਦੀ ਸੀ ਸੁਬਾਹ ਉੱਠ ਕੇ ਅਤੇ ਸ਼ਾਮ ਨੂੰ। ਕਹਿੰਦੇ ਕਿ 1.5 ਸਾਲ ਬੀਤ ਚੁੱਕਿਆ ਸੀ। ਕਹਿੰਦੇ ਇੱਕ ਦਿਨ ਮੇਰੇ ਛੋਟੇ ਬੇਟੇ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਅਤੇ ਉਹਦੇ ਰੰਗ ਨੀਲਾ ਪੈ ਗਿਆ, ਹੱਥ ਪੈਰ ਮੁੜਨ ਲੱਗ ਪਏ। ਕਹਿੰਦੇ ਮੈਂ ਰੋਣਾ ਕੁਰਲਾਉਣਾ ਸ਼ੁਰੂ ਕਰ ਦਿੱਤਾ ਕਿ ਹੇ ਪਰਮਾਤਮਾ, ਅੱਗੇ ਹੀ ਮੇਰਾ ਪਤੀ ਮੇਰੇ ਤੋਂ ਖੋਹ ਲਿੱਤਾ ਅਤੇ ਹੁਣ ਪਰਮਾਤਮਾ ਮੇਰੇ ਬੱਚੇ ਨੂੰ ਨਾ ਇੱਦਾਂ ਕਰਿਓ। ਕਹਿੰਦੇ ਮੈਂ ਹਾਲ ਦੁਹਾਈਆਂ ਪਾਈਆਂ ਰੱਬ ਅੱਗੇ, ਝੋਲੀ ਅੱਡ ਕੇ ਫਰਿਆਦ ਕੀਤੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕੀਤੀ ਕਿ ਸੱਚੇ ਪਾਤਸ਼ਾਹ, ਮੇਰੀ ਝੋਲੀ 'ਚੋਂ ਖੁਸ਼ੀਆਂ ਨਾ ਛੀਨੋ, ਵੀ ਹੁਣ ਆਹ ਦੋ ਬੱਚੇ ਹੀ ਮੇਰੇ ਪਤੀ ਦੀ ਮੇਰੇ ਕੋਲ ਨਿਸ਼ਾਨੀ ਹੈ, ਜਿਸ ਦਾ ਕਿ ਮੈਨੂੰ ਸਹਾਰਾ ਹੈ। ਕਹਿੰਦੇ ਵੀ ਮੈਂ ਬਹੁਤ ਅਰਦਾਸ ਬੇਨਤੀ ਕੀਤੀ। ਕਹਿੰਦੇ ਮੇਰੀ ਨਨਾਣ ਸੀ ਜੋ, ਉਹ ਵੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ 'ਤੇ ਬਹੁਤ ਵਿਸ਼ਵਾਸ ਕਰਦੀ, ਉਹ ਵੀ ਚੁਪਹਿਰਾ ਸਾਹਿਬ ਕੱਟਦੀ। ਉਹਨੇ ਹੀ ਮੈਨੂੰ ਦੱਸਿਆ ਸੀ ਕਿ ਤੂੰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦੁਆਰੇ 'ਤੇ ਜਾ। ਕਹਿੰਦੀ ਅਸੀਂ ਅੰਮ੍ਰਿਤਸਰ ਤਾਂ ਕਈ ਵਾਰ ਵੀ ਗਏ, ਪਰ ਕਹਿੰਦੇ ਅਸੀਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਜਾਣ ਦਾ ਹੁਕਮ ਨਾ ਮਿਲਿਆ। ਕਹਿੰਦੇ ਕਰਮਾਂ ਬਾਝ ਨਾ ਕੁਛ ਮਿਲਦਾ, ਜੇ ਕਰਮਾਂ 'ਚ ਹੋਵੇ ਤਾਂ ਰੱਬ ਖੁਦ ਖਿੱਚ ਕੇ ਲੈ ਜਾਂਦਾ ਹੈ। ਇਸ ਕਰਕੇ ਕਹਿੰਦੇ ਜੇ ਕਰਮਾਂ 'ਚ ਨਹੀਂ ਸੀ, ਅਸੀਂ ਉੱਥੇ ਨਹੀਂ ਜਾ ਸਕੇ। ਕਹਿੰਦੇ ਫਿਰ ਅਸੀਂ ਉੱਥੇ ਹੀ ਮੰਦਰ ਹਰਿਮੰਦਰ ਸਾਹਿਬ ਵਿੱਚ ਦਰਸ਼ਨ ਕਰਕੇ ਅਸੀਂ ਆ ਗਏ। ਕਹਿੰਦੇ ਵੀ ਮੇਰੇ ਬੇਟੇ ਦੀ ਤਬੀਅਤ ਬਹੁਤ ਖਰਾਬ ਸੀ, ਡਾਕਟਰਾਂ ਨੇ ਬਹੁਤ ਜ਼ਿਆਦਾ ਤੰਗ ਅਤੇ ਪੈਸੇ ਉਹਨੂੰ ਕਹਿੰਦੇ ਮੰਗਣੇ ਵੀ ਦਵਾਈ ਵਾਸਤੇ, ਖਰਚੇ ਵਾਸਤੇ ਬਹੁਤ ਪੈਸੇ ਮੰਗਣੇ। ਕਹਿੰਦੇ ਸਾਡੀ ਆਰਥਿਕ ਹਾਲਤ ਬਹੁਤ ਖਰਾਬ ਹੋ ਗਈ ਵੀ ਸਾਡੇ ਘਰ ਪੈਸਾ ਟਿਕਣਾ ਹੀ ਨਾ। ਕਦੀ ਸੱਸ ਨੇ ਬਿਮਾਰ ਹੋ ਜਾਣਾ, ਉਹਨੂੰ ਹੋਸਪਿਟਲ ਲੈ ਕੇ ਜਾਓ, ਕਦੀ ਸਹੁਰੇ ਨੂੰ, ਕਦੀ ਬੱਚੇ ਨੂੰ, ਕਦੇ ਕਿਸੇ ਨੂੰ। ਕਹਿੰਦੇ ਇਹੋ ਜਿਹੀ ਆਰਥਿਕ ਤੰਗੀ, ਇਹੋ ਜਿਹੇ ਹਾਲਾਤ ਹੋ ਗਏ ਕਈ ਵੇਲੇ ਕਿ ਰੋਟੀ ਇੱਕ ਟਾਈਮ ਦੀ ਪੱਕਦੀ ਅਤੇ ਖਾਣੀ ਕਿਸੇ ਨੇ ਵੀ ਨਹੀਂ, ਸਾਰਾ ਸਾਰਾ ਦਿਨ ਭੁੱਖੇ ਹੀ ਰਹਿਣਾ। ਕਦੇ ਕੋਈ ਬਿਮਾਰ, ਕਦੇ ਕੁਛ, ਕਦੇ BP ਘੱਟ ਜਾਣਾ, ਕਦੇ ਦੰਦਲਾਂ ਪੈ ਜਾਣੀਆਂ। ਇੰਨੀ ਦੁਖੀ ਹਾਲਤ ਵਿੱਚ ਕਹਿੰਦੇ ਕਿ ਸਾਡਾ ਟਾਈਮ ਗੁਜ਼ਰਦਾ ਸੀ। ਘਰ ਵਿੱਚ ਤਾਂ ਕਲਾ ਕਲੇਸ਼ ਇੱਦਾਂ ਹੀ ਰਹਿੰਦਾ ਕਿ ਜਿਵੇਂ ਕਿਸੇ ਨੇ ਕੁਝ ਕਰ ਦਿੱਤਾ ਹੋਵੇ। ਕਹਿੰਦੇ ਪਰ ਮੈਨੂੰ ਮੇਰੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ 'ਤੇ ਪੂਰਾ ਅਟੂਟ ਭਰੋਸਾ ਸੀ ਕਿ ਉਹ ਸਾਡੇ ਦਿਨ ਬਦਲਣਗੇ। ਫਿਰ ਕਹਿੰਦੇ ਕਿ ਮੇਰੀ ਜੋ ਨਨਾਣ ਹੈ, ਉਹ ਵੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਸਾਹਿਬ ਕੱਟਦੀ ਸੀ। ਉਹਨਾਂ ਨੇ ਵੀ ਘਰ ਲਈ ਬਹੁਤ ਅਰਦਾਸ ਬੇਨਤੀਆਂ ਕਰਨੀਆਂ, ਘਰ ਵਾਸਤੇ ਅਤੇ ਮੇਰੇ ਬੇਟੇ ਵਾਸਤੇ। ਕਹਿੰਦੇ ਜਿਸ ਦਿਨ ਮੈਂ ਆਪਣੀ ਨਨਾਣ ਨੂੰ ਫੋਨ ਕਰਕੇ ਦੱਸਿਆ ਕਿ ਮੇਰਾ ਛੋਟਾ ਬੇਟਾ ਇੰਝ ਬਹੁਤ ਬਿਮਾਰ ਹੈ, ਹੋਸਪਿਟਲ 'ਚ ਦਾਖਲ ਕਰਾਇਆ ਹੈ, ਹੱਥ ਪੈਰ ਮੁੜ ਗਏ ਨੇ ਅਤੇ ਬਹੁਤ ਹੀ ਬਿਮਾਰ ਹੈ। ਕਹਿੰਦੇ ਮੇਰੀ ਨਨਾਣ ਨੇ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਆ ਅਤੇ ਮੈਨੂੰ ਕਿਹਾ ਕਿ ਤੂੰ ਮਨ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਹੀ ਜਪੀ ਜਾ, ਇੰਨਾ ਹੀ ਕਾਫੀ ਹੈ। ਕਹਿੰਦੇ ਮੈਂ ਉਸੇ ਤਰ੍ਹਾਂ ਹੀ ਕੀਤਾ। ਬਾਬਾ ਜੀ ਨੇ ਮੇਰੀ ਪੱਤ ਰੱਖੀ, ਮੇਰੀ ਪ੍ਰਾਰਥਨਾ ਸੁਣੀ, ਮੈਨੂੰ ਹੌਸਲਾ ਆਇਆ। ਮੇਰਾ ਬੇਟਾ ਹਫ਼ਤੇ ਕੁ ਬਾਅਦ ਬਿਲਕੁਲ ਠੀਕ ਹੋ ਗਿਆ। ਡਾਕਟਰਾਂ ਨੇ ਕਿਹਾ ਕਿ ਇਹਨੂੰ ਦੌਰਿਆਂ ਦੀ ਬਿਮਾਰੀ ਹੈ। ਖਾਲਸਾ ਜੀ, ਕਹਿੰਦੇ ਕਿ ਮੈਨੂੰ ਆਪਣੇ ਬਾਬਾ ਦੀਪ ਸਿੰਘ ਜੀ 'ਤੇ ਪੂਰਾ ਵਿਸ਼ਵਾਸ ਸੀ। ਮੈਂ ਉਹਨਾਂ ਅੱਗੇ ਅਰਜ਼ੋਈ ਕੀਤੀ, ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਐਡੀ ਵੱਡੀ ਕੋਈ ਬਿਮਾਰੀ ਨਾ ਲਾਈਂ, ਨਾ ਮੈਂ ਇੰਨਾ ਖਰਚਾ ਚੁੱਕਣ ਜੋਗੀ ਹਾਂ ਅਤੇ ਨਾ ਹੀ ਮੇਰੇ ਘਰ ਦੇ, ਉਹ ਵੀ ਭੋਲੇ ਭਾਲੇ ਅਤੇ ਵਿਚਾਰੇ ਦੁੱਖਾਂ ਦੇ ਮਾਰੇ ਨੇ, ਜਿਨ੍ਹਾਂ ਦਾ ਐਡਾ ਵੱਡਾ ਜਵਾਨ ਪੁੱਤ ਚਲਾ ਗਿਆ ਹੋਵੇ, ਨੂੰਹ ਘਰੇ ਹੋਵੇ, ਦੋ ਬੱਚੇ ਹੋਣ ਅੱਖਾਂ ਸਾਹਮਣੇ, ਸੱਸ ਸਹੁਰੇ ਦਾ ਤਾਂ ਕੋਈ ਜੀਣਾ ਨਹੀਂ ਰਹਿ ਜਾਂਦਾ। ਉਸ ਦੀ ਮਾਂ ਤਾਂ ਬੱਚਿਆਂ ਨੂੰ ਵੇਖ ਕੇ ਵਿਲਕਦੀ ਕਿ ਛੋਟੇ ਛੋਟੇ ਬੱਚੇ ਨੇ, ਮੈਂ ਕਿਵੇਂ ਪਾਲਾਂਗੀ ਮਾਂ। ਅਤੇ ਕਹਿੰਦੇ ਮੈਂ ਵੀ ਬਹੁਤ ਦੁਖੀ ਹੁੰਦੀ। ਕਹਿੰਦੇ ਭੈਣ ਉਸ ਤੋਂ ਵੀ ਜ਼ਿਆਦਾ ਦੁਖੀ ਹੁੰਦੀ, ਕਿਉਂਕਿ ਜਦੋਂ ਵੀ ਉਹ ਘਰ ਆਉਂਦੀ ਸੀ, ਘਰ 'ਚ ਖੁਸ਼ੀ ਦਾ ਮਾਹੌਲ ਹੁੰਦਾ ਸੀ, ਬੜੀਆਂ ਖੁਸ਼ੀਆਂ ਸੀ ਘਰ ਵਿੱਚ, ਇੰਨੀਆਂ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਸੀਗੀਆਂ ਅਤੇ ਯਕਦਮ ਨਜ਼ਰ ਹੀ ਲੱਗ ਗਈ ਕਿ ਜਦੋਂ ਉਸਦਾ ਵੀਰ ਪੂਰਾ ਹੋ ਗਿਆ। ਕਹਿੰਦੇ ਜਦੋਂ ਕਹਿੰਦੇ ਕਿ ਮੇਰੀ ਨਨਾਣ ਨੇ ਨਾ ਬਾਬਾ ਦੀਪ ਸਿੰਘ ਜੀ ਅੱਗੇ ਅਰਜ਼ੋਈ ਕੀਤੀ ਅਤੇ ਜਦੋਂ ਜਿਹੜੇ ਡਾਕਟਰ ਨੇ ਕਿਹਾ ਸੀ ਨਾ ਕਿ ਇਹਨੂੰ ਦੌਰਿਆਂ ਵਾਲੀ ਬਿਮਾਰੀ ਹੈ, ਦੁਬਾਰਾ ਹਫ਼ਤੇ ਬਾਅਦ ਫਿਰ ਟੈਸਟ ਕਰਵਾਏ, ਪਰਮਾਤਮਾ ਦੀ ਕਿਰਪਾ ਨਾਲ ਦੌਰਿਆਂ ਵਾਲੀ ਬਿਮਾਰੀ ਬਿਲਕੁਲ ਨਹੀਂ ਨਿਕਲੀ। ਡਾਕਟਰਾਂ ਨੇ ਕਿਹਾ ਅਚਾਨਕ ਬੁਖਾਰ ਤੇਜ਼ ਹੋ ਗਿਆ ਸੀ, ਬੁਖਾਰ ਤੇਜ਼ ਹੋਣ ਕਰਕੇ ਦਿਮਾਗ ਨੂੰ ਚੜ੍ਹ ਗਿਆ ਸੀ, ਜਿਸ ਕਾਰਨ ਬੱਚਾ ਨੀਲਾ ਹੋ ਗਿਆ ਸੀ, ਮੂੰਹ 'ਚੋਂ ਝੱਗ ਜਾਣ ਲੱਗ ਪਈ ਸੀ। ਵੀ ਬੱਚਾ ਹੈ ਤਾਂ ਬਹੁਤ ਕ੍ਰਿਟੀਕਲ, ਬਹੁਤ ਹੀ ਲਾਸਟ ਸਟੇਜ 'ਤੇ ਸੀ, ਪਰ ਪਤਾ ਨਹੀਂ ਪਰਮਾਤਮਾ ਵੱਲੋਂ ਹੁਣ ਬੱਚੇ ਨੂੰ ਕੋਈ ਨੁਕਸ ਨਹੀਂ ਹੈ, ਨਾ ਹੀ ਕੋਈ ਦੌਰਿਆਂ ਦਾ ਅਤੇ ਨਾ ਹੀ ਕੋਈ ਕੁਛ। ਉਹ ਬੱਚਾ ਹਜੇ ਘੱਟ ਹੀ ਬੋਲਦਾ ਸੀ, ਹੈ ਤਾਂ ਉਹ ਬੱਚਾ 3.5 ਸਾਲ ਦਾ ਹੈ, ਪਰ ਚਲੋ ਜਦੋਂ ਪਿਓ ਦੀ ਮੌਤ ਹੋਈ, ਬੱਚੇ ਨੇ ਚਲੋ ਦੇਖਿਆ ਦੁੱਖ, ਠੇਸ ਮਨ ਨੂੰ ਲੱਗੀ ਹੁੰਦੀ ਹੈ ਕਿ ਸਾਡਾ ਪਿਓ ਨਹੀਂ ਹੈ। ਇੰਨਾ ਦੁੱਖ ਬਰਦਾਸ਼ਤ ਕਰਨ ਦੇ ਬਾਵਜੂਦ ਵੀ ਚਲੋ ਪਰਮਾਤਮਾ ਦਾ ਨਾਂ ਲੈਣਾ ਚਾਹੀਦਾ ਹੈ। ਖਾਲਸਾ ਜੀ, ਦੁੱਖ ਸੁੱਖ ਜ਼ਿੰਦਗੀ ਵਿੱਚ ਆਉਂਦੇ ਰਹਿੰਦੇ ਨੇ। ਇਹਨਾਂ ਦੁੱਖਾਂ ਦੇ ਕਰਕੇ ਅਸੀਂ ਪਰਮਾਤਮਾ ਨੂੰ ਮਨੋਂ ਨਾ ਵਿਸਾਰੀਏ। ਕਹਿੰਦੇ ਨੇ ਜੋ ਤਨ ਗੁਰੂ ਤੋਂ ਵਿਮੁਖ ਹੋਵੇ ਨਾ, ਉਹ ਰੋਗੀ ਹੋ ਜਾਂਦਾ ਹੈ। ਇਸੇ ਤਰ੍ਹਾਂ ਕਹਿੰਦੇ ਮੇਰੇ ਨਾਲ ਹੋਇਆ, ਮੈਂ ਪਰਮਾਤਮਾ ਦਾ ਨਾਮ ਲੈਣਾ ਬਿਲਕੁਲ ਹੀ ਛੱਡ ਗਈ ਹਾਂ। ਮੇਰੇ ਜੀਵਨ 'ਚ ਜਿੰਨੇ ਵੀ ਦੁੱਖ ਆਉਂਦੇ, ਮੈਂ ਬਿਲਕੁਲ ਪਰਮਾਤਮਾ ਦਾ ਨਾਮ ਨਹੀਂ ਸੀ ਲੈਂਦੀ, ਨਾ ਮੈਂ ਧੂਫ ਬੱਤੀ ਕਰਨੀ। ਮੈਂ ਇਹੀ ਸਭ ਨੂੰ ਕਹਿਣਾ ਕਿ ਮੇਰਾ ਪਰਮਾਤਮਾ ਤੋਂ ਵਿਸ਼ਵਾਸ ਟੁੱਟ ਗਿਆ ਹੈ, ਮੈਂ ਹੁਣ ਕਦੇ ਪਰਮਾਤਮਾ ਮੱਥਾ ਨਹੀਂ ਟੇਕਣਾ, ਮੈਂ ਕਦੇ ਰੱਬ ਦਾ ਨਾਂ ਨਹੀਂ ਲੈਣਾ। ਪਰ ਕਹਿੰਦੇ ਨਾ ਰੱਬ ਆਪਣੇ ਕੋਲ ਬੁਲਾਉਣ ਦਾ ਕੋਈ ਨਾ ਕੋਈ ਰਾਸਤਾ ਲੱਭ ਹੀ ਲੈਂਦੇ ਨੇ, ਗੁਰੂ ਆਪਣੇ ਚਰਨਾਂ ਨਾਲ ਲਾਉਂਦੇ ਨੇ ਅਤੇ ਕੋਈ ਨਾ ਕੋਈ ਰਾਸਤਾ ਬਣ ਹੀ ਜਾਂਦਾ ਹੈ।
ਕਹਿੰਦੇ ਕਿ ਹੁਣ ਮੈਂ ਚਲੋ ਪੜ੍ਹੀ ਲਿਖੀ ਨਹੀਂ ਸੀ, Waheguru ਦਾ ਸਿਮਰਨ ਕਰਦੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸਿਮਰਨ ਕਰਦੀ, ਮਨ ਵਿੱਚ ਗੁਰੂ ਧਿਆਇਆ ਕਿ Waheguru ਮੇਰੇ ਸਿਰ 'ਤੇ, ਮੇਰੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣਾ। ਕਹਿੰਦੇ ਹੁਣ ਮੇਰਾ ਬੇਟਾ ਬਿਲਕੁਲ ਠੀਕ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਘਰ ਵਿੱਚ ਵੀ ਤੰਦਰੁਸਤੀ ਬਖਸ਼ੀ ਹੈ। ਚਲੋ ਸਾਨੂੰ ਪਰਮਾਤਮਾ ਇੰਨਾ ਕੁ ਬਲ ਦੇਵੇ ਕਿ ਮੈਂ ਮਤਲਬ ਵੀ ਆਪਣੇ ਪਤੀ ਦੇ ਦੁੱਖ ਨੂੰ ਨਾਲ ਲੈ ਕੇ ਚੱਲ ਸਕਾਂ, ਮੇਰੇ 'ਚ ਵੀ ਸਬਰ ਆਵੇ ਅਤੇ ਮੇਰੇ ਬੱਚਿਆਂ 'ਤੇ ਵੀ ਮਿਹਰ ਭਰਿਆ ਹੱਥ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਹੋਣ, ਮੇਰੇ ਬੱਚੇ ਵੱਡੇ ਹੋ ਕੇ ਪੜ੍ਹ ਲਿਖ ਜਾਣ, ਬਸ ਇਹੀ ਲਾਸਟ ਦੁਆ ਹੈ ਮੇਰੀ। ਕਹਿੰਦੇ ਇੰਨੀ ਦੁਖਦਾਈ ਘਟਨਾ ਦੱਸੀ ਭੈਣ ਨੇ ਅਤੇ ਕਹਿੰਦੇ ਮੇਰੇ ਵੀ ਰੋਂਗਟੇ ਖੜ੍ਹੇ ਹੋ ਗਏ, ਮੈਂ ਬਹੁਤ ਦੁਖੀ ਹੋਈ। ਅੱਖਾਂ 'ਚ ਵਿਲਾਪ ਸੀ ਕਿ ਹੇ ਪਰਮਾਤਮਾ, ਇੰਨੀ ਛੋਟੀ ਉਮਰ 'ਚ ਐਡਾ ਵੱਡਾ ਦੁੱਖ। ਚਲੋ ਹੁਣ ਜੇ ਚੰਗੇ ਦਿਨ ਦੇਖਣ ਨੂੰ ਮਿਲੇ ਹਨ ਤਾਂ ਸਿਰਫ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੀ ਮਿਲੇ ਹਨ। ਉਹ ਭੈਣ ਨੇ ਦੱਸਿਆ ਕਿ ਦੇਖ ਕੇ ਸੁਣ ਕੇ ਕਹਿੰਦੇ ਹੁਣ ਅਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਦੁਆਰੇ ਜਾਵਾਂਗੇ ਅਤੇ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਾਂਗੇ ਅਤੇ ਭਰਦੇ ਵੀ ਰਵਾਂਗੇ। ਅਤੇ ਕਹਿੰਦੇ ਕਿ ਬਾਬਾ ਜੀ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਣ, ਸਰਬੱਤ ਦਾ ਭਲਾ ਕਰਨ ਵਾਲੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਬਾਬਾ ਨੋਧ ਸਿੰਘ ਜੀ, ਸੱਚੇ ਪਾਤਸ਼ਾਹ ਗੁਰੂ ਸਭ 'ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੀਆਂ ਮੁਸ਼ਕਲਾਂ ਹੱਲ ਕਰਨ, ਸਭ ਨੂੰ ਬਿਮਾਰੀਆਂ ਬੁਰਾਈਆਂ ਤੋਂ ਦੂਰ ਰੱਖਣ, ਸਭ ਦੇ ਮਨ ਵਿੱਚ ਪਿਆਰ ਰੱਖਣ ਅਤੇ ਸਭ ਨੂੰ ਤਰੱਕੀਆਂ ਦੇਣ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਜੇ ਆਹ ਹੱਡਬੀਤੀ ਚੰਗੀ ਲੱਗੇ, ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਮੈਂਟ ਵਿੱਚ ਲਿਖਿਓ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਕਰ ਲੈਣਾ ਪਲੀਜ਼, ਤਾਂ ਕਿ ਅਸੀਂ ਤੁਹਾਨੂੰ ਹੋਰ ਹੱਡਬੀਤੀਆਂ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ, ਤਾਂ ਕਿ ਤੁਹਾਨੂੰ ਇਹ ਸੁਣਨ ਨੂੰ ਲੱਗੇ, ਇਹ ਦੇਖਿਆ ਜਾਵੇ ਕਿ ਦੁਨੀਆ 'ਤੇ ਇਕੱਲੇ ਤੁਸੀਂ ਹੀ ਦੁਖੀ ਨਹੀਂ ਹੋ। ਨਾਨਕ ਦੁਖੀਆ ਸਭ ਸੰਸਾਰ, ਸਾਰੇ ਸੰਸਾਰ ਹੀ ਦੁਖੀ ਹੈ। ਪਰ ਜਿਸ ਨੂੰ ਪੁੱਛੋਗੇ, ਮੂੰਹ ਤੋਂ ਦੇਖਣ ਤੋਂ ਤਾਂ ਕੋਈ ਵੀ ਦੁਖੀ ਨਹੀਂ ਲੱਗਦਾ ਹੈ, ਪਰ ਜੇ ਤੁਸੀਂ ਅਗਲੇ ਨੂੰ ਗੱਲਬਾਤ ਕਰੋਗੇ ਨਾ, ਤਾਂ ਕਹਿੰਦੇ ਹਨ ਨਾ ਕਿ ਨਾਨਕ ਦੀ ਨਗਰੀ ਹੈ, ਦੁਖੀ ਸਾਰੇ ਨੇ। ਅਤੇ ਇਸ ਕਰਕੇ ਸਭ ਆਪਣਾ ਧਿਆਨ ਰੱਖਣਾ ਜੀ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।